ਹੱਥ ਦੇ ਵਿੱਚ ਇੱਕ ਲਿਫਾਫਾ ਫੜਿਆ ਹੋਇਆ, ਇਹ ਮਕਸਦ ਕੀ ਹੈਗਾ? ਕੀ ਪੰਜਾਬ ਦੇ ਮੌਜੂਦਾ ਹਾਲਾਤ ਨੇ? ਸੁਖਬੀਰ ਬਾਦਲ ਦੀ ਜਿਹੜੀ ਇੱਕ ਕੋਰ ਕਮੇਟੀ ਵੀ ਪਰਸੋਂ ਇੱਕ ਮੀਟਿੰਗ ਹੋਈ ਸੀ, ਉਸ ਨੂੰ ਲੈ ਕੇ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਮਾਨਯੋਗ ਪੰਜ ਮੈਂਬਰੀ ਵਫਦ ਦਾ ਜਿਹੜਾ ਐਗਜ਼ੈਕਟਿਵ ਦਾ,
ਭਾਜੀ ਯਾਰ ਉੱਤੇ ਨਾ ਰੱਖੋ।
ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੋਰਾਂ ਨੂੰ ਮਿਲਿਆ ਕਿ ਮੀਤ ਪ੍ਰਧਾਨ ਜੋ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਪੰਜ ਮੈਂਬਰੀ ਵਫਦ ਹੈ ਉਹ ਸਿੰਘ ਸਾਹਿਬ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ, ਉਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਿਹੜੀ ਹੈ ਉਹ ਸਜ਼ਾ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ, ਕਿਉਂਕਿ ਅਕਾਲ ਤਖਤ ਦੀ ਮਾਣ ਮਰਿਆਦਾ ਦੇ ਅਨੁਸਾਰ ਉਹ ਆਪਣੀ ਸਜ਼ਾ ਭੁਗਤ ਰਹੇ ਸੀ ਤੇ ਉਹਦੇ ਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਸਿੱਧੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੈ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਅਟੈਕ ਹੈ। ਉਹਦੇ ਲਈ ਬਾਬਤ ਜਿਹੜਾ ਇਹ ਸਾਰਾ ਕੁਝ ਹੀ ਅੱਜ ਅਸੀਂ ਸਿੰਘ ਸਾਹਿਬ ਨੂੰ ਦੱਸਿਆ ਵੀ ਉਹ ਸੱਜਣ ਦੇ ਉੱਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਦੇ ਲਈ ਅੱਜ ਮੈਮੋਰੰਡਮ ਜਿਹੜਾ ਹੈ ਉਹ ਸਿੰਘ ਸਾਹਿਬ ਨੂੰ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਹੈ।
ਮੰਨਣ ਸਾਹਿਬ, ਜਿਹੜੀ ਇੱਕ ਪੱਗ ਵੀ ਉਤਾਰੀ ਗਈ ਹੈ ਨਰਾਇਣ ਸਿੰਘ ਚੌੜੇ ਹੋਰਾਂ ਦੀ, ਉਸ ਦਾ ਵਿਰੋਧ ਜਿਹੜਾ ਦਲ ਖਾਲਸਾ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਉਹ ਵੀਡੀਓ ਵੀ ਸਾਹਮਣੇ ਹੈਗੀ ਹੈ।
ਉਸ ਦੇ ਸੰਬੰਧ ਦੇ ਵਿੱਚ ਨਾ ਜੀ 9 ਤਰੀਕ ਨੂੰ ਅਸੀਂ ਐਗਜ਼ੈਕਟਿਵ ਦੀ ਮੀਟਿੰਗ ਸੱਦ ਲਈ ਹੈ ਤੇ 11 ਵਜੇ ਅਸੀਂ ਉਹਦੇ ਵਿੱਚ ਇਹ ਸਾਰਾ ਫੈਸਲਾ ਸਾਰੇ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਇਹ ਜਿਹੜਾ ਦਸਤਾਰ ਲਾਹੀ ਦਾ ਗੱਲ ਹੈਗੀ ਹੈ, ਉਹਦੇ ਕੀ ਸਜ਼ਾ ਬਣਦੀ ਹੈ, ਕੀ ਵਿਊ ਨੇ ਸਾਰਿਆਂ ਦੇ, ਉਹ ਅਸੀਂ ਉਸ ਦਿਨ ਫੈਸਲਾ ਕਰਾਂਗੇ।
ਕਿਉਂਕਿ ਕਾਨੂੰਨ ਮੁਤਾਬਿਕ ਕਿਹਾ ਜਾ ਰਿਹਾ ਜਿਹੜੀ ਸਜ਼ਾ ਹੈ ਉਹ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਮਿਲੇਗੀ, ਜਿਹੜੇ ਉਹਨਾਂ ਨੇ ਅਪਰਾਧ ਕੀਤਾ ਹੈ ਉਹ ਕਾਨੂੰਨ ਸਜ਼ਾ ਦੇਗਾ, ਪਰ ਜਿਹੜੀ ਪੱਗ ਲਾਹੀ ਹੈ ਉਹਦੀ ਸਜ਼ਾ ਕੌਣ ਦੇਵੇਗਾ?
ਉਹ ਬਿਲਕੁਲ ਜੋ ਮਰਿਆਦਾ ਤੋਂ ਉਲਟ ਹੈ ਉਹਦੀ ਸਜ਼ਾ ਜੀ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਵਾਂਗੇ ਕਿ ਉਹ ਦੇਣ।
ਜੀ।
ਤੇ ਮੈਂਬਰ ਸਾਹਿਬ, ਕਹਿ ਸਕਦੇ ਕਿ 84 ਤੋਂ ਬਾਅਦ ਪਹਿਲੀ ਵਾਰ ਅਜਿਹਾ ਹੋਇਆ ਕਿ ਗੋਲੀ
ਬਿਲਕੁਲ। 84 ਦੇ ਦੁਬਾਰਾ ਜਿਹੜੀ 84 ਆ ਉਹ ਸਾਨੂੰ ਯਾਦ ਕਰਾ ਦਿੱਤੀ ਗਈ ਆ ਤੇ 84 ਦੇ ਵਿੱਚ ਕਾਂਗਰਸ ਸਰਕਾਰ ਨੇ ਅਟੈਕ ਕੀਤਾ ਤੋਪਾਂ ਗੋਲੀਆਂ ਦੇ ਨਾਲ, ਫਿਰ ਦੁਬਾਰਾ ਹੁਣ ਇਹ ਜਿਹੜੀ ਗੋਲੀ ਹੈ ਉਹ ਅਕਾਲ ਤਖਤ ਦੇ ਸਿਧਾਂਤਾਂ ਦੇ ਉੱਤੇ ਜਿਹੜੀ ਚਲਾਈ ਗਈ ਹੈ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਅਰਵਿੰਦਰ ਸਿੰਘ ਖਾਲਸਾ, ਐਗਜ਼ੈਕਟਿਵ ਮੈਂਬਰ ਅਮਲੋਹ, ਫਤਿਹਗੜ੍ਹ ਸਾਹਿਬ ਤੋਂ ਮੈਂ।
ਧੰਨਵਾਦ।
ਜੀ।
ਜਿਵੇਂ ਰੱਖੋ।
ਭਾਜੀ
ਥੋੜਾ
ਉਹ ਠੀਕ ਹੈ ਯਾਰ।
ਅਸੀਂ 4 ਤਰੀਕ ਨੂੰ ਜਿਹੜਾ ਇੱਕ ਸਿੱਖ ਵੱਲੋਂ
ਭਾਈ ਸਾਹਿਬ, ਕੀ ਗੱਲ ਹੋਈ ਹੈ?
ਨਰੈਣ ਚੌੜੇ ਵੱਲੋਂ ਗੋਲੀ ਚਲਾਈ ਗਈ ਸੀ 84 ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ। ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਦੇ ਕੇ ਆਏ ਆ। ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਮਸਲਾ ਕੀ ਸੀਗਾ ਜੀ? ਤੁਸੀਂ ਉਹ ਜਿਹੜੀ ਗੋਲੀ ਵੱਜੀ ਹੈ, ਉਹ ਕਿਸ ਸੰਬੰਧ ਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ?
ਉਹ ਗੋਲੀ ਜਿਹੜੀ ਆ, ਉਹ ਅਸੀਂ ਸਮਝਦੇ ਆ ਕਿ ਸਿੱਧੀ ਦਰਬਾਰ ਸਾਹਿਬ ਦੇ ਕੰਧ ਤੇ ਵੱਜੀ ਆ ਜੀ।
ਜੀ ਜੀ
ਤੇ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜ਼ਾਦਾ ਨੂੰ ਬੜੀ ਸੱਟ ਵੱਜੀ ਆ।
ਠੀਕ ਹੈ ਜੀ।
ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਝੁਕਾਉਂਦੇ ਨੇ, ਇਸ ਲਈ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸਿੰਘ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰਨਾ ਚਾਹੀਦਾ ਜੀ? ਜਿਹੜੀ ਗੋਲੀ ਵੱਜੀ ਉਸ ਤੇ ਅਗਲਾ ਐਕਸ਼ਨ ਕੀ ਹੋਏਗਾ?
ਉਹ ਤੁਹਾਨੂੰ ਮੈਂ ਉਹ ਤਾਂ ਮੈਂ ਕਹਿ ਦੂੰਗਾ ਜੀ, ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ ਜਦੋਂ ਇਹ। ਵਾਹਿਗੁਰੂ ਖਾਲਸਾ।
ਸਿੰਘ ਸਾਹਿਬ ਨੂੰ ਇੱਕ ਰਿਕੁਐਸਟ ਕਰਨੀ ਸੀ ਕਿ ਜਿਹੜੀ ਇਹ ਗੋਲੀ ਦੇ ਕਾਂਡ ਹੋਇਆ, ਇਹਦੇ ਬਾਬਤ ਅਸੀਂ ਨਿਖੇਧੀ ਕੀਤੀ ਹੈ। ਇਹ ਸਿੰਘ ਸਾਹਿਬ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਹਾਂ। ਉਹ ਤੁਹਾਨੂੰ ਦੂਜੇ ਮੈਂਬਰਾਂ ਨੇ ਸਾਰਾ ਗੱਲਬਾਤ ਦੱਸ ਦਿੱਤੀ ਸਾਰੀ।
ਹੋਰ ਕੀ ਕੁਝ ਖਾਸ ਹੈ ਮੈਮੋਰੰਡਮ ਦੇ ਵਿੱਚ?
ਹੈ?
ਹੋਰ ਕੀ ਕੁਝ ਖਾਸ ਹੈ ਮੰਗ ਪੱਤਰ ਦੇ ਵਿੱਚ?
ਕੁਝ ਨਹੀਂ ਕਰਨਾ, ਐਗਜ਼ੈਕਟਿਵ ਕਮੇਟੀ ਦੀ 9 ਨੂੰ ਮੀਟਿੰਗ, ਉਹਦੇ ਵਿੱਚ ਫੈਸਲਾ ਹੋਣਾ ਕੀ ਕਰਨਾ।
ਜੋ ਨਰਾਇਣ ਸਿੰਘ ਚੌੜਾ ਦੀ ਦਸਤਾਰ
ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਜਿਹੜੀ ਦਸਤਾਰ ਲੱਥ ਗਈ ਸੀ ਉਹਨਾਂ ਦੀ?
ਦਸਤਾਰ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਮੇਰਾ ਚਾਹੁੰਦਾ ਬਾਰੇ ਜਿਹੜੇ ਮਕਸਦ ਲਈ ਆਏ ਉਹ ਮੈਂ ਤੁਹਾਨੂੰ ਕਹਿ ਦਿੱਤਾ।